ਹੈਲੋ, ਹਾਂਜੀ, Sat Shree Aakal ji ਤੁਹਾਨੂੰ ਸਾਰਿਆਂ ਨੂੰ। ਮੇਰੇ YouTube channel Gurleen Mehra ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ ਜੀ। ਆਪਾਂ ਵੀ ਵਧੀਆ ਜੀ। ਅੱਜ ਹੈਗਾ ਆਪਣਾ special special day ਜੀ, ਇਸ ਕਰਕੇ ਆਏ ਹਾਂ ਜੀ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ, ਬਾਬਾ ਜੀ ਦਾ ਆਸ਼ੀਰਵਾਦ ਲੈਣ ਜੀ, ਤੇ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਬਾਬਾ ਜੀ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਪਰਮਾਤਮਾ ਅੱਗੇ ਆਪਾਂ ਅਰਦਾਸ ਕਰਦੇ ਹਾਂ ਜੀ, ਸਭ ਨੂੰ ਖੁਸ਼ੀਆਂ ਬਖਸ਼ਣ ਜੀ।
ਸਾਧ ਸੰਗ ਬਿਨਸੈ ਸਭ ਸੰਗ, ਚਰਨ ਚਲਿਓ ਮਾਰਗ ਗੋਬਿੰਦ, ਮਿਟੇ ਪਾਪ।
ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਜਾ ਆਏ ਜੀ ਤੇ ਇਹਨਾਂ ਦੀ ਮਾਸੀ ਨੇ ਜੀ ਇਹਨਾਂ ਬੱਚਿਆਂ ਵਾਸਤੇ ਜੀ ਕੁਝ ਖਾਣ ਵਾਸਤੇ ਲੈ ਰਹੇ ਨੇ ਜੀ ਇੱਥੋਂ ਜੀ। ਹਾਂਜੀ, ਆਪਾਂ ਘਰੇ ਪਹੁੰਚ ਗਏ ਜੀ। ਬੱਚੇ ਵੇਟ ਕਰ ਰਹੇ ਸੀਗੇ ਕਿ ਮਾਸੀ ਦੀ ਕੱਲ ਮੈਰਿਜ ਐਨਵਰਸਰੀ ਸੀ, ਵੀ ਮਾਸੀ ਖਾਣ ਨੂੰ ਕੁਝ ਲੈ ਕੇ ਆਊਗੀ ਜੀ। ਤੇ ਅੱਜ ਆਪਾਂ ਸ਼ਾਮ ਨੂੰ ਜੀ ਇਹਨਾਂ ਨੂੰ ਕੁਝ ਖਵਾ ਦਾਂਗੇ। ਅੱਜ ਮੇਰੀ ਵੀ ਮੈਰਿਜ ਐਨਵਰਸਰੀ ਹੈ ਜੀ। ਮੈਂ ਕਿਹਾ ਚਲੋ ਮੈਂ ਸ਼ਾਮ ਨੂੰ ਖਵਾ ਦੂੰਗੀ, ਅੱਜ ਤੁਹਾਡੇ ਪਹਿਲਾਂ ਮਾਸੀ ਸਵੇਰੇ ਖਵਾ ਦਿੰਦੀ ਹੈ ਜੀ। ਇਹਨਾਂ ਦੀ ਕੱਲ ਸੀ ਤੇ ਮੇਰੀ ਅੱਜ 8 ਤਰੀਕ ਦੀ ਹੈ ਜੀ।
Thank you ਜੀ, thank you ਜੀ।
ਆ ਲੈ ਆਏ ਨੇ ਪਾਪਾ।
ਮਾਸੀ ਜੀ, Sat Sri Aakal.
Sat Shree Aakal, happy birthday ਜੀ। Happy Happy anniversary daddy.
Happy anniversary.
ਖਾ ਲਓ ਮਨਚੂਰੀਅਨ। ਇੱਕ ਸਾਈਡ ਗ੍ਰੇਵੀ ਲੈ, ਇਹ ਤਾਂ ਵੱਡਾ।
ਪਹਿਲੋਂ ਜੀ ਇਹਨਾਂ ਦੀ ਮਾਸੀ ਨੇ ਪਾਰਟੀ ਕਰਤੀ ਸੀ, ਇਹਨਾਂ ਨੂੰ ਬਰਗਰ ਖਵਾ
ਨਹੀਂ, ਪਹਿਲਾਂ ਅਸੀਂ ਦੋਨਾਂ ਨੇ ਕੀਤੀ ਸੀ ਮੈਗੀ ਤੇ ਕੁਰਕਰਿਆਂ ਦੀ, ਫਿਰ ਬਰਗਰਾਂ ਦੀ, ਫਿਰ ਅਸੀਂ ਮਨਚੂਰੀਅਨ।
ਮੁੰਡਾ ਸਾਡਾ ਰੁੱਸ ਗਿਆ। ਫਿਰ ਮਾਸੀ ਨੇ ਕਰਤੀ, ਹੁਣ ਡੈਡੀ ਨੇ ਕਰਤੀ।
ਹਾਂ, ਪਹਿਲਾਂ ਅਸੀਂ ਦੋਨਾਂ ਨੇ ਆਪਸ ਵਿੱਚ ਕੀਤੀ, ਫਿਰ ਉਹ ਦੋਸਤਾਂ ਆਪਸ ਵਿੱਚ ਕੀਤੀ ਸੀ ਨਾ, ਮਜ਼ਾ ਆ।
ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ। ਹੱਸਦੇ ਰਹੋ, ਵਸਦੇ ਰਹੋ, ਇਸੇ ਤਰ੍ਹਾਂ ਸਾਡੀਆਂ ਵੀਡੀਓ ਦੇਖਦੇ ਰਹੋ ਜੀ। ਬਾਏ ਬਾਏ ਜੀ।
ਖਾਓ।